ਸਾਲ ਹੈ। 13 ਸਾਲ ਦਾ ਹੋ ਕੇ ਤੂੰ ਆਹ ਪਾ ਕੀ ਰੱਖਿਆ ਹੈ?
ਸਰ, ਇਹ ਪੰਜਾਬੀ ਵਿਰਾਸਤ 'ਚ ਮਿਲਿਆ ਸਾਨੂੰ ਇਹ ਸਰ। ਹਾਂ। ਇਹ ਪੋਸ਼ਾਕ ਵਿਰਾਸਤ 'ਚ ਮਿਲੀ ਹੈ ਸਾਨੂੰ ਸਰ।
ਹਾਂ।
ਹਾਂਜੀ ਸਰ।
ਤੇ ਕਿਹੜੀ ਮੈਡਮ ਨੇ ਕਿਹਾ ਤੂੰ ਪੰਜਾਬੀ ਵਿਰਸਾ ਕਰਨਾ?
ਸਰ, ਸਾਰੇ ਮੈਨੂੰ ਐਪਰੀਸ਼ੀਏਟ ਕਰਦੇ ਆ ਜੀ, ਬਟ ਸਾਡੇ ਨਵਜੋਤ ਮੈਮ ਹੈ ਜੀ, ਜਿਹੜੇ ਸਾਨੂੰ ਸਭ ਤੋਂ ਜ਼ਿਆਦਾ ਐਪਰੀਸ਼ੀਏਟ ਕਰਦੇ।
ਝਾਂਕੀ ਕੱਢੀ ਹੈ, ਕਿਸ ਤਰ੍ਹਾਂ ਦੇਖਦੇ ਹੋ ਅੱਜ? ਕੀ ਕੀ ਤੁਸੀਂ ਪੰਜਾਬ ਵਾਸਤੇ ਅੱਜ ਅਨੋਖਾ ਉਪਰਾਲਾ ਲੱਗਿਆ ਮੈਨੂੰ ਤੁਹਾਡਾ, ਤਾਂ ਕਿਸ ਤਰ੍ਹਾਂ ਉਪਰਾਲਾ ਰਿਹਾ?
ਸਰ, ਬਹੁਤ ਵਧੀਆ ਰਿਹਾ ਜੀ। ਮੇਰੀ ਦਿਲੀ ਤਮੰਨਾ ਸੀ ਕਿ ਮੈਂ 26 ਜਨਵਰੀ ਤੇ ਪੰਜਾਬ ਦੀ ਝਾਕੀ ਪੇਸ਼ ਕਰਾਂ।
ਉਹ ਕਿਸ ਤਰ੍ਹਾਂ ਮੈਡਮ ਬੋਲੀਆਂ ਪਾਉਂਦੇ ਨੇ?
ਮੇਲਣਾਂ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ, ਮੇਲਣਾਂ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ, ਖੂੰਡਾਂ ਉੱਤੇ ਬੈਠੇ ਹਰ ਇੱਕ ਨੂੰ ਵੰਗਾਰਿਆ, ਖੂੰਡਾਂ ਉੱਤੇ ਬੈਠੇ ਹਰ ਇੱਕ ਨੂੰ ਵੰਗਾਰਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਇਸ ਟਾਈਮ ਮਲੋਟ ਦੇ ਗਣਤੰਤਰਤਾ ਦਿਵਸ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ, ਉਸ ਦੇ ਵਿੱਚ ਮੌਜੂਦ ਹੈ। ਤੇ ਮੇਰੇ ਨਾਲ ਸਕੂਲ ਦੇ ਨੰਨੇ ਮੁੰਨੇ ਬੱਚੇ ਨੇ, ਜਿਨ੍ਹਾਂ ਨੇ ਪੰਜਾਬ ਦੀ ਵਿਰਾਸਤ ਨੂੰ ਸਾਂਭ ਕੇ ਰੱਖਿਆ। ਪੰਜਾਬ ਦੀ ਵਿਰਾਸਤ ਨੂੰ ਲੈ ਕੇ ਜਿੱਥੇ ਕਿ 23 ਜ਼ਿਲ੍ਹਿਆਂ ਪੰਜਾਬ ਦੇ ਨੇ, ਪੰਜਾਬ ਦੇ ਜ਼ਿਲ੍ਹਿਆਂ ਨੂੰ ਲੈ ਕੇ ਵੱਖ-ਵੱਖ ਪਰਫਾਰਮੈਂਸਾਂ ਜਿਹੜੀਆਂ ਆਪਣੇ ਜਲਵੇ ਨੇ, ਉਹ ਲੋਕਾਂ ਨੂੰ ਦਿਲ ਨੂੰ ਮੋਹੇ ਨੇ। ਤਾਂ ਉਹ ਮੇਰੇ ਨਾਲ ਛੋਟਾ ਜਿਹਾ ਬੱਚਾ ਇੱਕ, ਕੀ ਨਾਮ ਹੈ, ਕਿੰਨੇ ਸਾਲ ਦੀ ਉਮਰ ਹੈ?
ਸਰ, ਮੇਰਾ ਨਾਮ ਗੁਰਵੀਰ ਗੌਰੀ ਹੈ। ਮੈਂ ਪਿੰਡ ਮਲੋਟ school, Government Senior Secondary Smart School ਪੜ੍ਹਦਾ। ਤੇ ਮੇਰੀ ਉਮਰ ਸਰ 13 ਸਾਲ ਹੈ।
13 ਸਾਲ ਹੈ। 13 ਸਾਲ ਦਾ ਹੋ ਕੇ ਤੂੰ ਆਹ ਪਾ ਕੀ ਰੱਖਿਆ ਹੈ?
ਸਰ, ਇਹ ਪੰਜਾਬੀ ਵਿਰਾਸਤ 'ਚ ਮਿਲਿਆ ਸਾਨੂੰ ਇਹ ਸਰ। ਹਾਂ। ਇਹ ਪੋਸ਼ਾਕ ਵਿਰਾਸਤ 'ਚ ਮਿਲੀ ਹੈ ਸਾਨੂੰ ਸਰ ਇਹ। ਹਾਂ। ਹਾਂਜੀ।
ਵਿਰਾਸਤ ਦੀ ਪੋਸ਼ਾਕ ਹੈ, ਲੋਕ ਤਾਂ ਕਹਿੰਦੇ ਵਿਰਾਸਤ ਭੁੱਲ ਗਏ, ਪਰ ਤੂੰ ਵਿਰਾਸਤ ਯਾਦ ਰੱਖੀ ਅੱਜ ਵੀ।
ਸਰ ਦੇਖੋ, ਮਤਲਬ ਆਪਾਂ ਤਾਂ ਟੀਚਰਾਂ ਨਾਲ ਹੈ ਸਰ। ਹਾਂ। ਮਤਲਬ ਆਪਾਂ ਕੁਛ ਵੀ ਕਰਨਾ ਹੈ, ਆਪਾਂ ਨੂੰ ਟੀਚਰ ਦੱਸ ਦਿੰਦੇ ਆ ਸਰ।
ਅੱਜ ਕੱਲ੍ਹ ਦੇ ਇੰਗਲਿਸ਼ ਮੀਡੀਅਮ ਸਕੂਲ ਵਾਲੇ ਆ ਜਿਹੜੇ, ਉਹ ਤਾਂ ਕਹਿੰਦੇ ਆ, ਉਹ ਕਹਿੰਦੇ ਕੋਈ ਸਕੂਲ ਦਾ ਐਕਟੀਵਿਟੀ ਹੁੰਦੀ ਹੈ, ਉਹ ਤਾਂ ਕਹਿੰਦੇ ਗਾਣੇ, ਉਹ ਕਹਿੰਦੇ ਲੁੰਗੀ ਡਾਂਸ ਪੇ ਨਾਚेंगे, ਉਹ ਤਾਂ ਉਹ ਕਰਾਉਂਦੇ ਆ, ਤੂੰ ਪੰਜਾਬੀ ਵਿਰਸਾ ਪਾਈ ਬੈਠਾ।
ਸਰ ਨਹੀਂ, ਮੈਂ ਸ਼ੁਰੂ ਤੋਂ ਜਦੋਂ ਦਾ ਲੱਗਿਆ ਸਰ, ਮੈਂ ਪੰਜਾਬੀ ਵਿਰਸੇ 'ਚ ਹੀ ਹਾਂ ਜੀ। ਹਾਂ। ਹਾਂਜੀ ਸਰ।
ਤੇ ਕਿਹੜੀ ਮੈਡਮ ਨੇ ਕਿਹਾ ਤੂੰ ਪੰਜਾਬੀ ਵਿਰਸਾ ਕਰਨਾ?
ਸਰ, ਸਾਰੇ ਮੈਨੂੰ ਐਪਰੀਸ਼ੀਏਟ ਕਰਦੇ ਆ ਜੀ, ਬਟ ਸਾਡੇ ਨਵਜੋਤ ਮੈਮ ਹੈ ਜੀ, ਜਿਹੜੇ ਸਾਨੂੰ ਸਭ ਤੋਂ ਜ਼ਿਆਦਾ ਐਪਰੀਸ਼ੀਏਟ ਕਰਦੇ ਆ ਜੀ।
ਸਕੂਲ ਦੀ ਸਭ ਤੋਂ ਇਹੋ ਜਿਹੀ ਭੈੜੀ ਮੈਡਮ ਹੈਗੀ ਹੈ ਜਿਹੜੀ ਤੈਨੂੰ ਕੁੱਟਦੀ ਹੋਵੇ?
ਨੋ ਮੈਮ, ਕੋਈ ਵੀ ਨਹੀਂ ਜੀ।
ਕੋਈ ਵੀ ਨਹੀਂ?
No sir.
ਤਾਂ ਫਿਰ ਜਿਹੜੀ ਸਭ ਤੋਂ ਜ਼ਿਆਦਾ ਐਪਰੀਸ਼ੀਏਟ ਤੇ ਪਿਆਰ ਕਰਦੀ ਹੋਵੇ?
ਸਰ, ਸਾਰੇ ਹੀ ਹੈ ਜੀ।
ਸਾਰੇ ਹੀ ਹੈ ਸਰ, ਕਿਉਂਕਿ ਜਿਹੜੇ ਟੀਚਰ ਹੁੰਦੇ ਆ, ਉਹ ਕਦੇ ਵੀ ਬੱਚੇ ਦਾ ਇਹ ਨਹੀਂ ਸੋਚਦੇ ਵੀ ਇਹਦਾ ਬੁਰਾ ਹੋਵੇ। ਸਰ, ਸਾਰੇ ਇੱਕ ਸਮਾਨ ਹੀ ਹੁੰਦੇ ਆ ਜੀ।
ਕਦੇ ਇਹੋ ਜਿਹੀ ਹਰਕਤ, ਕਦੇ ਸ਼ਰਾਰਤ ਕੀਤੀ ਹੈ ਸਕੂਲ 'ਚ ਜਿਹਨੇ ਤੁਹਾਨੂੰ ਪੱਕੀ ਡਾਂਟ ਪਈ ਹੋਵੇ, ਥੱਪੜੇ ਵੀ ਮਾਰੇ ਹੋਣ ਮੈਡਮ ਨੇ?
ਹਾਂ ਸਰ, ਡਾਂਟ ਪਈ ਹੋਈ ਹੈ ਜੀ, ਪਤਾ ਹੈ, ਸਲੈਪ ਨਹੀਂ ਪਈ।
ਸਲੈਪ ਨਹੀਂ ਪਈ?
ਨਹੀਂ ਸਰ।
ਘਰੇ ਗੱਲ ਪਹੁੰਚ ਗਈ?
ਨਹੀਂ ਸਰ।
ਘਰੇ ਨਹੀਂ ਪਹੁੰਚੀ?
No sir.
ਫਿਰ ਘਰੋਂ ਗਾਲਾਂ ਗੂਲਾਂ ਪੈ ਜਾਂਦੀਆਂ ਕਦੇ?
ਹਾਂਜੀ ਸਰ, ਪੈ ਜਾਂਦੀ ਹੈ ਜੀ।
ਕਾਹਦੇ ਵਾਸਤੇ ਪੈਂਦੀ ਹੈ?
ਕੋਈ ਵੀ ਸਰ, ਜਦੋਂ ਗੱਲ ਨਹੀਂ ਸੁਣਦੇ ਜੀ।
ਅੱਛਾ, ਹੋਮਵਰਕ ਪੂਰਾ ਕਰਕੇ ਜਾਣਾ ਹੈ?
ਹਾਂਜੀ ਸਰ।
ਠੀਕ ਹੈ। ਤਾਂ ਮੈਮ, ਲਗਾਤਾਰ ਤੋਂ ਪੰਜਾਬ ਦੀ 26 ਜਨਵਰੀ ਦੀ ਝਾਂਕੀ ਕੱਢੀ ਹੈ, ਕਿਸ ਤਰ੍ਹਾਂ ਦੇਖਦੇ ਹੋ ਅੱਜ? ਕੀ ਕੀ ਤੁਸੀਂ ਪੰਜਾਬ ਵਾਸਤੇ ਅੱਜ ਅਨੋਖਾ ਉਪਰਾਲਾ ਲੱਗਿਆ ਮੈਨੂੰ ਤੁਹਾਡਾ, ਤਾਂ ਕਿਸ ਤਰ੍ਹਾਂ ਉਪਰਾਲਾ ਰਿਹਾ?
ਸਰ, ਬਹੁਤ ਵਧੀਆ ਰਿਹਾ ਜੀ। ਮੇਰੀ ਦਿਲੀ ਤਮੰਨਾ ਸੀ ਕਿ ਮੈਂ 26 ਜਨਵਰੀ ਤੇ ਪੰਜਾਬ ਦੀ ਝਾਕੀ ਪੇਸ਼ ਕਰਾਂ। ਮੈਂ ਸਿਰਫ ਇੱਕ ਸੋਚ ਲਿਆਂਦੀ ਸੀਗੀ, ਜਦੋਂ ਮੈਂ ਉਹਨੂੰ ਸ਼ੇਅਰ ਕੀਤਾ, ਆਈਡੀਆ ਦਿੱਤਾ, ਤਾਂ ਮੈਨੂੰ ਸਾਰੇ ਸਟਾਫ ਦੀ, ਸਾਡੇ ਪ੍ਰਿੰਸੀਪਲ ਮੈਮ ਦੀ, ਉਧਰੋਂ ਐਸਡੀਐਮ ਸਰ ਦੀ ਵੀ ਸ਼ਾਬਾਸ਼ੀ ਮਿਲ ਗਈ ਵੀ ਨਹੀਂ, ਤੁਸੀਂ ਹੱਲਾਸ਼ੇਰੀ ਮਿਲੀ ਵੀ ਤੁਸੀਂ ਇਹ ਕੰਮ ਕਰੋ। ਈਵਨ ਕਿ ਉਹਨਾਂ ਨੇ ਵੀ ਕਿਹਾ ਵੀ ਅਗਰ ਬੇਟਾ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤੇ I am always present with you. ਹਾਂਜੀ, ਮੈਨੂੰ ਸ਼ੌਂਕ ਸੀ ਵੀ ਪੰਜਾਬ ਦੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਜਾਵੇ। ਮੈਨੂੰ ਪੰਜਾਬ ਦੇ ਵਿਰਸੇ ਨਾਲ ਬਹੁਤ ਪਿਆਰ ਹੈ। ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਵੀ ਪੰਜਾਬ ਦੇ ਵਿਰਸੇ ਨੂੰ ਸੰਭਾਲ ਕੇ ਰੱਖਣ।
ਪੰਜਾਬ ਦਾ ਵਿਰਸਾ ਤੁਸੀਂ ਸਾਂਭ ਕੇ ਰੱਖਿਆ, ਦਿਖਾਇਆ ਲੋਕਾਂ ਨੂੰ, ਪਰ ਪਿੰਡ ਮਲੋਟ ਸਕੂਲ ਦੇ ਵਿੱਚ ਤੁਹਾਨੂੰ ਜੌਬ ਕਰਦੇ ਕਿੰਨਾ ਟਾਈਮ ਹੋਇਆ? ਅਕਸਰ ਕਹਿੰਦੇ ਜੌਬ ਦਾ ਐਕਸਪੀਰੀਅੰਸ ਵੀ ਹੁੰਦਾ, ਕੁਝ ਬੰਦੇ ਦਿਲੋਂ ਫੀਲਿੰਗਸ ਹੁੰਦੀਆਂ ਸਕੂਲ ਵਾਸਤੇ, ਤਾਂ ਉਹ ਕਿੱਦਾਂ ਦੀਆਂ ਰਹੀਆਂ?
ਮੇਰੀ 2011 ਦੀ ਜੁਆਇਨਿੰਗ ਹੈ ਜੀ ਪਿੰਡ ਮਲੋਟ ਵਿੱਚ, ਤੇ ਮੈਂ ਹਰ ਸਾਲ ਹੀ ਕੁਛ ਨਾ ਕੁਛ ਨਵਾਂ ਕਰਦੀ ਹਾਂ। ਮੈਂ ਗਿੱਧੇ, ਭੰਗੜੇ, ਪੰਜਾਬ ਦੇ ਵਿਰਸੇ ਨਾਲ ਰਿਲੇਟਡ ਸਾਰਾ ਸਕੂਲ ਦਾ ਜਿਹੜਾ ਕਲਚਰਲ ਹੈ,
ਤੁਸੀਂ ਗਿੱਧਾ ਬਾਈ ਬੋਲੀਆਂ ਪਾਉਂਦੇ ਹੋ ਜਾਂ ਬਾਈ ਟਰੈਕ?
ਸਾਰਾ ਕੁਛ। ਨਹੀਂ, ਬਾਈ ਬੋਲੀਆਂ ਵੀ ਪਾਉਂਦੇ ਆ।
ਫਿਰ ਅੱਜ ਤਾਂ ਬੱਚੇ ਵੀ ਹੈਗੇ, ਬੱਚੇ ਤਿਆਰ ਵੀ ਹੈ, ਤਾਂ ਫਿਰ ਇੱਕ ਬੋਲੀ ਪਾ ਕੇ ਸੁਣਾ ਦਿਓ।
ਆ ਜਾਓ ਬੇਟਾ, ਮੇਰੇ ਬੱਚੇ।
ਤਾਂ ਲਗਾਤਾਰ ਨੇ ਜਿਹੜੇ ਸਕੂਲ ਦਾ ਸਟਾਫ ਹੈ ਜਿਹੜਾ, ਉਹ ਐਪਰੀਸ਼ੀਏਟ ਕਰਦਾ ਹੈ ਬੱਚਿਆਂ ਨੂੰ। ਐਪਰੀਸ਼ੀਏਟ ਕਰਨ ਦੇ ਨਾਲ ਨਾਲ ਹੀ ਜਿਹੜੀਆਂ ਸੱਭਿਆਚਾਰਕ ਬੋਲੀਆਂ ਉਹ ਸੁਣਦੇ ਆ, ਉਹ ਕਿਸ ਤਰ੍ਹਾਂ ਮੈਡਮ ਬੋਲੀਆਂ ਪਾਉਂਦੇ ਨੇ?
ਮੇਲਣਾ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ, ਮੇਲਣਾ ਨੇ ਆ ਕੇ ਜਦੋਂ ਗਿੱਧੇ ਨੂੰ ਸ਼ਿੰਗਾਰਿਆ,
ਖੁੰਢਾਂ ਉੱਤੇ ਬੈਠੇ ਹਰ ਇੱਕ ਨੂੰ ਵੰਗਾਰਿਆ, ਖੁੰਢਾਂ ਉੱਤੇ ਬੈਠੇ ਹਰ ਇੱਕ ਨੂੰ ਵੰਗਾਰਿਆ। ਹੁਸਨਾਂ ਦੇ ਚੋਰਾਂ ਕੋਲੋਂ ਬਚ ਨੀ ਮੇਲਣੇ, ਲੱਕ ਨੂੰ ਹਲਾ ਨਾਲੇ
ਨੱਚ ਨੀ ਮੇਲਣੇ,
ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ।
ਕਦੇ ਹੂੰ ਕਰਕੇ,
ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਕਰਕੇ।
ਮੈਮ, ਲਗਾਤਾਰ ਬੱਚੇ ਨੇ ਵਿੱਚ ਕੌਨਫੀਡੈਂਸ ਵੀ ਭਰਿਆ, ਤਾਂ ਬੱਚੇ ਅਕਸਰ ਕਹਿੰਦੇ ਕਿਹੜੀ ਕਲਾਸ ਦੇ ਵਿੱਚ ਹੋ?
9th।
ਵੀ ਚਰਖਾ ਕੱਤ ਰਹੇ ਸੀ, ਇਹ ਪਹਿਲਾਂ ਮੈਡਮ ਨੇ ਸਿਖਾਇਆ ਜਾਂ ਘਰੇ ਵੀ ਚਰਖਾ ਕੱਤਦੇ ਹੋ?
ਘਰੇ ਵੀ
ਘਰੇ ਵੀ ਕੱਤਦੇ ਹੋ?
ਹਾਂਜੀ।
ਕਿੰਨੇ ਟਾਈਮ ਤੋਂ ਕੱਤ ਰਹੇ ਹੋ?
ਇੰਨਾ ਨਹੀਂ, ਮੀਨਸ ਵੀ ਇੱਕ ਦੋ ਵਾਰੀ ਟਰਾਈ ਕੀਤਾ ਹੋਇਆ ਹੈ।
ਇੱਕ ਵਾਰੀ ਟਰਾਈ ਕੀਤਾ ਹੋਇਆ।
ਹਾਂਜੀ।
ਤਾਂ ਟਰਾਈ ਕਿੱਦਾਂ ਕਰੇ, ਮੰਮਾ ਨੇ ਸਿਖਾਇਆ ਫਿਰ?
ਹਾਂਜੀ, ਮੰਮਾ ਨੇ ਸਿਖਾਇਆ ਸੀ, ਉਹ ਬਸ ਮਾੜੇ।
ਸਕੂਲ ਚ ਕੀ ਕੀ ਸਿਖਾਇਆ ਜਾਂਦਾ ਤੁਹਾਨੂੰ?
ਸਕੂਲ 'ਚ ਲਾਈਕ ਗਿੱਧਾ, ਭੰਗੜਾ, ਪੰਜਾਬੀ ਸੱਭਿਆਚਾਰ ਬਾਰੇ ਸਰ।
ਮਤਲਬ ਸੋਸ਼ਲ ਐਕਟੀਵਿਟੀਆਂ ਵੀ ਕਰਾਈਆਂ ਜਾਂਦੀਆਂ?
ਹਾਂਜੀ।
ਠੀਕ ਹੈ, ਲੱਗਦਾ ਕਦੇ ਸਰਕਾਰੀ ਸਕੂਲ ਚ ਪੜ੍ਹੀ ਜਾਂਦੇ ਆਪਾਂ?
ਨੋ ਸਰ।
ਹੈਂ?
No sir.
ਨੋ ਲੱਗਦਾ।
ਸਰ, ਇੱਕ ਮਾਣ ਵਾਲੀ ਗੱਲ ਅਸੀਂ ਹੋਰ ਕਹਿਣਾ ਚਾਹਾਂਗੇ, ਸਾਡੇ ਹੈੱਡ ਦੀ ਸਪੋਰਟ ਇੰਨੀ ਹੈ, ਸਾਡਾ ਟੀਮ ਵਰਕ ਬਹੁਤ ਵਧੀਆ ਹੈ, ਸਾਡੇ ਬੱਚਿਆਂ ਦੀ ਜਿਹੜੇ ਮਤਲਬ ਟੈਲੈਂਟ ਪਾਵਰ ਹੈ, ਬਹੁਤ ਵਧੀਆ ਹੈ। ਇਹਦੇ ਕਰਕੇ ਸਾਡਾ ਸਕੂਲ ਹੈ ਜਿਹੜਾ ਹੁਣ ਪੀਐਮ ਸ਼੍ਰੀ ਸਿਲੈਕਟ ਹੋਇਆ। ਅਸੀਂ ਪੀਐਮ ਸ਼੍ਰੀ ਸਕੂਲਸ ਵਿੱਚ ਜ਼ਿਲ੍ਹੇ 'ਚ ਸੱਤ ਸਕੂਲ ਸਿਲੈਕਟ ਹੋਏ ਆ, ਉਹਦੇ ਵਿੱਚ ਸਾਡਾ ਸਕੂਲ ਵੀ ਪੀਐਮ ਸ਼੍ਰੀ ਸਕੂਲ ਸਿਲੈਕਟ ਹੋਇਆ। ਸਾਨੂੰ ਇਸ ਚੀਜ਼ ਦਾ ਵੀ ਬਹੁਤ ਵੱਡਾ ਮਾਣ ਹੈ ਸਰ।
Thank you ma'am, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਤਾਂ ਲਗਾਤਾਰ ਸਕੂਲਾਂ ਦੇ ਗਿੱਧਾ ਬੋਲੀਆਂ ਵੀ ਪਾਈਆਂ ਤੇ ਅੱਜ ਕਹਿੰਦੇ 26 ਜਨਵਰੀ ਦੇ ਉੱਤੇ ਅਲੱਗ-ਅਲੱਗ ਸਕੂਲ ਨੇ ਜਿਹੜੇ ਪਰਫਾਰਮੈਂਸਾਂ ਦਿੰਦੇ ਨਜ਼ਰ ਆਏ ਨੇ। ਤਾਂ ਇਹ ਵੀ ਸਕੂਲ ਦੇ, ਪਿੰਡ ਮਲੋਟ ਸਕੂਲ ਦੇ ਵਿਦਿਆਰਥੀ ਜਿਨ੍ਹਾਂ ਨੇ ਪੰਜ ਦਰਿਆ ਜ਼ਿਲ੍ਹੇ ਸਮੇਤ ਬਹੁਤ ਸਾ ਕੁਝ ਪੰਜਾਬ ਦਾ ਗਿਣਾਤਾ, ਜਿਸ ਨੂੰ ਅੱਜ ਤੱਕ ਨੌਜਵਾਨ ਪੀੜ੍ਹੀ ਨੂੰ ਪਤਾ ਹੀ ਨਹੀਂ ਸੀ। ਕੈਮਰਾ ਪਰਸਨ ਮੇਰੇ ਖੁਦ ਦੇ ਨਾਲ ਹੀ ਸਭ ਜਿਹੜੀ ਟੀਮ ਹੈ ਸਾਡੀ ਵਰਕ ਕਰਦੀ ਰਹਿੰਦੀ ਹੈ, ਪਰ ਸਾਡਾ ਇੱਕ ਮਕਸਦ ਰਹਿੰਦਾ ਕਿ ਲੋਕਾਂ ਦਾ ਹੁਨਰ ਹੈ ਜਿਹੜਾ, ਬੱਚਿਆਂ ਦਾ ਹੁਨਰ ਹੈ ਜਿਹੜਾ, ਟੀਚਰਾਂ ਦੀ ਸਪੋਰਟ ਹੈ ਜਿਹੜੀ, ਉਹ ਦਿਖਾਉਂਦੇ ਰਹੀਏ। Punjab Haryana live ਨਾਲ ਬਣੇ ਰਹੋ। ਧੰਨਵਾਦ।